ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab ਤਿੰਨ ਸੌ ਪੈਂਹਠ ਤੇ। ਰਾਜੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਫਿਰ ਤੋਂ ਇੱਕ ਵਾਰ ਫਰੈਸ਼ ਰਿਕਰੂਟਮੈਂਟ ਦੇ ਨਾਲ, ਫਰੈਸ਼ ਜਾਣਕਾਰੀ ਦੇ ਨਾਲ। ਕਿਹੜੀ ਭਰਤੀ ਆ, ਪੂਰੀ ਜਾਣਕਾਰੀ ਸ਼ੇਅਰ ਕਰਦੇ ਤੁਹਾਡੇ ਨਾਲ। ਇੰਡੀਅਨ ਏਅਰ ਫੋਰਸ, ਤੁਸੀਂ ਮੋਟਾ ਮੋਟਾ ਪੜ੍ਹ ਲਿਆ ਹੈਗਾ, ਭਾਰਤੀ ਵਾਯੂ ਸੈਨਾ ਕੀ ਚੀਜ਼ ਹੈਗੀ ਆ। ਦੇਖੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਕਹਿੰਦੇ invites online application for Indian Gorkha, a subject of Nepal, ਹਨਾ, male candidate for selection test to join the Indian Air Force as airman. Airman ਦੇ ਲਈ ਇੱਕ ਜੁਆਇੰਟ ਐਂਟਰ ਟੈਸਟ ਹੋਣਾ ਹੈ, ਜਿਹੜਾ ਕਿ ਨੋਨ ਟੈਕਨੀਕਲ ਹੋਏਗਾ। Medical assistant trade for airman intake ਦੋ ਹਜ਼ਾਰ ਛੱਬੀ। ਓਕੇ, ਮੈਡੀਕਲ ਅਸਿਸਟੈਂਟ ਤੇ ਜਿਹੜੇ ਏਅਰ ਫੋਰਸ ਦੇ ਵਿੱਚ ਏਅਰਮੈਨ ਹੋਣਗੇ, ਨੋਨ ਟੈਕਨੀਕਲ। ਓਕੇ, ਹੁਣ ਨੈਕਸਟ ਪੜੋ ਜੀ। ਇਹ ਇੱਕ ਪਿਓਰਲੀ ਮੈਰਿਟ ਬੇਸ ਉਹਨੇ ਲਿਖਿਆ ਹੋਣਾ, selection is in Indian Air Force as transparent and on merit only. Transparent ਤੇ ਔਨ ਮੈਰਿਟ ਓਨਲੀ ਬਿਹਾਫ ਤੇ ਹੋਏਗੀ। ਜੇਕਰ ਕੋਈ ਧਾਂਦਲੀ ਕਰਦਾ ਫੜਿਆ ਗਿਆ ਤੇ ਕਹਿੰਦੇ ਉਹ ਜੁਰਮਾਨਾ, ਉਹਨੂੰ ਸਜ਼ਾ ਦਿੱਤੀ ਜਾਏਗੀ। ਓਕੇ, ਹੁਣ ਦੇਖੀਏ ਕੀ ਕੁਝ ਬੋਲਿਆ ਉਹਨਾਂ ਨੇ, ਕੀ ਇੰਪੋਰਟੈਂਟ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦਾ, ਪੂਰੀ ਜਾਣਕਾਰੀ। ਕਹਿੰਦੇ ਜੀ, Indian Air Force invite application for male Indian Gorkha। ਇਹ ਪੂਰੀ ਸੇਮ ਲਾਈਨ ਉੱਪਰ ਉੱਪਰ ਵਾਲੀ ਹੈਗੀ ਆ, ਠੀਕ ਹੈ। ਯੂਟੀ ਤੋਂ ਆਪਣੇ ਕਰ ਸਕਦੇ ਹੋ। ਜਿਹੜਾ ਪੇਪਰ ਤੁਹਾਡਾ ਹੋਏਗਾ, ਸਿਲੈਕਸ਼ਨ ਟੈਸਟ ਹੋਣਾ, ਉਹ ਪੱਚੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਬਾਅਦ ਅੱਗੇ ਚੱਲਦੇ ਰਹਿਣਗੇ। ਓਕੇ, ਕਹਿੰਦਾ the selection test is not for the selection and commissioned officer, pilots, navigator, Agniveer Vayu. ਕਹਿੰਦੇ ਜਿਹੜਾ ਟੈਸਟ ਹੈ, ਇਹਦੇ ਸਿਲੈਕਸ਼ਨ ਟੈਸਟ ਹੈ ਜਿਹੜਾ ਆਪਣੇ ਅਗਨੀਵੀਰ ਆਯੂ, ਪਾਇਲਟ, ਇਨਵਿਜੀਟੇਟਰ ਵਾਸਤੇ ਨਹੀਂ ਹੈਗਾ, ਠੀਕ ਹੈ ਜੀ, ਸੌਰੀ, ਪਾਇਲਟ ਨੈਵੀਗੇਟਰਸ ਵਾਸਤੇ ਨਹੀਂ ਹੈਗਾ। Application is required to be filled only online, online ਹੋਏਗਾ, ਠੀਕ ਹੈ ਜੀ। The examination is held for airman intake ਦੋ ਹਜ਼ਾਰ ਛੱਬੀ। ਹਾਂ, ਹੁਣ ਤਰੀਕਾ ਕੀ ਹੈਗਾ? ਇਕੱਤੀ ਜੁਲਾਈ ਤੋਂ ਲੈ ਕੇ, ਗਿਆਰਾਂ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਤੁਹਾਡਾ ਫਾਰਮ ਫਿਲ ਹੋਣਾ ਸੀ ਆਨਲਾਈਨ, ਠੀਕ ਹੈ। ਕਹਿੰਦੇ ਨੋਟ, ਨੋਟ ਹਮੇਸ਼ਾ ਪੜ੍ਹਿਆ ਕਰੋ ਕਿ ਕੁਝ ਗੱਲਾਂ ਜ਼ਰੂਰੀ ਲਿਖੇ ਹੁੰਦੇ ਨੇ। Candidate are advised to register at the earliest opportunity as no extension of register. ਕਹਿੰਦੇ ਜੀ ਟਾਈਮ ਤੋਂ ਪਹਿਲਾਂ ਪਹਿਲਾਂ ਭਾਈ, ਇਕੱਤੀ ਤੋਂ ਪਹਿਲਾਂ ਪਹਿਲਾਂ ਕਰ ਲਓ, ਇਹ ਨਾ ਇਕੱਤੀ ਤੋਂ ਬਾਅਦ ਤੁਸੀਂ ਸੋਚੋ ਕਿ ਤਰੀਕ ਮਿਲਣੀ ਹੈ ਤਾਂ ਨਹੀਂ ਮਿਲਣੀ। ਟਾਈਮ ਨਾਲ ਕਰਕੇ ਵਿਹਲੇ ਹੋ ਜਾਓ। ਹੁਣ ਮੈਰਿਟਲ ਸਟੇਟਸ ਤੇ ਡੇਟ ਆਫ ਬਰਥ ਕੀ ਹੋਣਾ ਚਾਹੀਦਾ ਇਹਦੇ ਵਾਸਤੇ, ਸਭ ਤੋਂ ਜ਼ਰੂਰੀ ਗੱਲਾਂ। ਕਹਿੰਦੇ ਜੀ ਜਿਹੜਾ ਮੈਰਿਟਲ ਸਟੇਟਸ ਆ ਤੇ ਤੁਹਾਡੀ ਜਿਹੜੀ ਡੇਟ ਆਫ ਬਰਥ ਆ, ਉਹਦੇ ਬਾਰੇ ਕੀ ਲਿਖਿਆ? ਕੈਂਡੀਡੇਟ ਜਿਹੜਾ ਅਨਮੈਰਿਡ ਹੋਣਾ ਚਾਹੀਦਾ ਆ ਤੇ ਬੋਰਨ ਹੋਣਾ ਚਾਹੀਦਾ ਦੋ ਜੁਲਾਈ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਨੌਂ ਤੱਕ, ਮਤਲਬ ਦੋ ਹਜ਼ਾਰ ਨੌਂ, ਪੰਜ ਤੋਂ ਲੈ ਕੇ ਨੌਂ ਦੇ ਵਿੱਚ ਵਿੱਚ ਬਰਥ ਹੋਣਾ ਚਾਹੀਦਾ, ਉਹੀ ਅਪਲਾਈ ਕਰ ਸਕਦਾ ਆ। ਜਿਹੜਾ ਮੈਡੀਕਲ ਅਸਿਸਟੈਂਟ ਟ੍ਰੇਡ ਹੈਗਾ ਆ, ਉਹਦੇ ਵਿੱਚ ਵੀ ਅਨਮੈਰਿਡ ਹੀ ਚਾਹੀਦਾ ਆ ਤੇ ਉਹ ਵੀ ਜਿਹੜਾ ਦੋ ਹਜ਼ਾਰ ਦੋ ਤੋਂ ਲੈ ਕੇ ਤੇ ਪੰਜ ਦੇ ਵਿੱਚ ਹੋਣਾ ਚਾਹੀਦਾ। ਜਿਹੜਾ ਉੱਪਰਲਾ ਸੀ, ਉਹ ਪੰਜ ਤੋਂ ਲੈ ਕੇ ਨੌਂ ਤੱਕ ਸੀਗਾ, ਮੈਡੀਕਲ ਵਾਲਾ ਦੋ ਤੋਂ ਲੈ ਕੇ ਪੰਜ ਤੱਕ ਹੋਣਾ ਚਾਹੀਦਾ।
ਅੱਗੇ ਅੱਗੇ in case of candidate clear all the stage for selection procedure, ਜੇਕਰ ਸਾਰੇ ਸਿਲੈਕਸ਼ਨ ਪ੍ਰੋਸੀਜਰ ਪਾਰ ਕਰ ਲਏ, then upper age limit as on the date of enrollment should be ਇੱਕੀ year for candidate with plus two examination। ਕਹਿੰਦੇ ਕਿ ਇੱਕੀ ਸਾਲ ਦੀ ਉਮਰ ਹੋਣੀ ਚਾਹੀਦੀ ਆ, ਪਲੱਸ ਟੂ ਐਗਜ਼ਾਮੀਨੇਸ਼ਨ ਹੋਣੀ ਚਾਹੀਦਾ ਮੈਕਸਿਮਮ ਤੁਹਾਡੀ ਏਜ ਜਿਹੜੀ ਆ, ਠੀਕ ਆ, equivalent including vocational course and twenty four years for candidate of diploma। ਜਿਹੜੇ ਡਿਪਲੋਮੇ ਵਾਲੇ ਨੇ, ਬੀਐਸਸੀ ਵਾਲੇ, ਉਹਨਾਂ ਲਈ ਚੌਵੀ ਸਾਲ ਦੀ ਉਮਰ ਰੱਖੀ ਗਈ ਆ। ਉਮਰ ਦਾ ਹੋ ਗਿਆ। ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਸਭ ਤੋਂ ਜ਼ਰੂਰੀ ਹੁੰਦੀ ਹੈ ਵੀ ਕੌਣ ਭਰ ਸਕਦਾ, ਕੌਣ ਨਹੀਂ। ਕੈਂਡੀਡੇਟ ਨੇ ਕਹਿੰਦੇ ਪਲੱਸ ਟੂ ਪਾਸ ਕੀਤੀ ਹੋਣੀ ਚਾਹੀਦੀ ਆ, Examination physics, chemistry, biology and English ਕੀਤੀ ਹੋਣੀ ਚਾਹੀਦੀ from edu from education board recognized by centre centre state ਜਾਂ ਜਿਹੜਾ ਯੂਟੀ ਹੈਗੀ ਉਹਦੇ ਦੁਆਰਾ ਜਿਹੜਾ ਮਾਨਤਾ ਪ੍ਰਾਪਤ ਐਜੂਕੇਸ਼ਨ ਬੋਰਡ ਆ, ਪੰਜਾਹ ਪਰਸੈਂਟ ਨੰਬਰ ਨਾਲ ਪਾਸ ਕੀਤੀ ਹੋਣੀ ਚਾਹੀਦੀ ਆ ਤੇ ਪੰਜਾਹ ਪਰਸੈਂਟ ਮਾਰਕਸ ਇਕੱਲੇ ਇੰਗਲਿਸ਼ 'ਚ ਹੋਣੇ ਚਾਹੀਦੇ ਤੁਹਾਡੇ। Should have passed two year vocational course ਕੀਤਾ ਹੋਣਾ ਚਾਹੀਦਾ ਉਹਨੇ, ਨੋਨ ਵੋਕੇਸ਼ਨਲ ਸਬਜੈਕਟ ਜਿਵੇਂ physics, chemistry, biology, English education board ਦੁਆਰਾ ਮਾਨਤਾ ਪ੍ਰਾਪਤ ਹੋਣੀ ਚਾਹੀਦੀ ਆ। ਅਗਲੀ ਗੱਲ ਕਹਿੰਦੇ candidate with diploma B S C in pharmacy, ਠੀਕ ਹੈ, ਮੈਡੀਕਲ ਵਾਸਤੇ ਹੋ ਗਿਆ। ਜਿਹੜੇ ਕੈਂਡੀਡੇਟ ਨੇ ਪਲੱਸ ਟੂ ਤੋਂ ਬਾਅਦ ਫਿਜ਼ਿਕਸ, ਕੈਮਿਸਟਰੀ ਨਾਲ ਪੜ੍ਹਿਆ ਆ, ਨਾਲ ਉਹਨਾਂ ਨੇ ਆਪਣੇ ਡਿਪਲੋਮਾ ਬੀਐਸਸੀ ਫਾਰਮੇਸੀ ਕੀਤੀ ਆ ਪੰਜਾਹ ਪਰਸੈਂਟ ਮਾਰਕਸ ਨਾਲ, ਉਹ ਅਪਲਾਈ ਕਰ ਸਕਦੇ ਹੈਗੇ ਆ। ਇਹ ਤੇ ਹੋ ਗਈਆਂ ਤੁਹਾਡੀਆਂ ਜਿਹੜੀਆਂ ਅਪਲਾਈ ਕਰਨੀਆਂ ਆਪਣੇ ਐਜੂਕੇਸ਼ਨ ਕੁਆਲੀਫਿਕੇਸ਼ਨ। ਹੁਣ ਤੁਹਾਡੀ ਸਰੀਰਕ ਮਾਪਦੰਡ ਵੀ ਚੈੱਕ ਹੋਏਗਾ। Weight ਤੁਹਾਡਾ ਹੋਣਾ ਚਾਹੀਦਾ ਭਾਈ ਜਿੰਨਾ ਉਹਨਾਂ ਦਾ ਏਜ ਦੇ ਹਿਸਾਬ ਨਾਲ ਹੈਗਾ। ਚੈਸਟ ਤੁਹਾਡੀ ਸੱਤਰ ਸੈਂਟੀਮੀਟਰ ਪੰਜ ਫੁਲਾ ਕੇ, ਹੀਅਰਿੰਗ ਤੁਸੀਂ ਸਹੀ ਹੋਣੇ ਚਾਹੀਦੇ ਹੋ, ਲੱਭਦਾ ਤੁਹਾਨੂੰ ਛੇ ਬਾਈ ਛੇ ਹੋਣਾ ਚਾਹੀਦਾ। ਡੈਂਟਲ ਪ੍ਰੋਬਲਮ ਤੁਹਾਡੀ ਕੀ ਲਿਖਿਆ ਉਹਨਾਂ ਨੇ? Should be healthy gums, good set of teeth of minimum ਚੌਦਾਂ ਡੈਂਟਲ ਪੁਆਇੰਟ। ਓਕੇ, ਆਪਣੇ ਇਹ ਤੁਹਾਡੀ ਹੋ ਗਈ ਜਿਹੜੀ ਮੈਡੀਕਲ ਸਟੈਂਡਰਡ, ਠੀਕ ਆ। ਹੋਰ ਇਹ 'ਚ ਕੁਝ ਦੇਖ ਲਈਏ ਕੀ ਹੈਗਾ ਆ। ਬਾਕੀ ਦੇਖੋ ਆ, ਬਾਕੀ ਹੋਰ ਕੁਝ ਖਾਸ ਗੱਲਾਂ ਨਹੀਂ ਆ। ਮੇਨ ਤਾਂ ਸਾਨੂੰ ਉਹੀ ਚਾਹੀਦਾ ਕਿ ਹਾਂ ਅਸੀਂ ਪੜ੍ਹ ਅਸੀਂ ਸਾਡੀ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਆ, ਸਾਡੀ ਆਪਣੇ ਕੀ ਸਹੀ ਫਿਜ਼ੀਕਲ ਕੀ ਹੈਗਾ। ਹਾਂ, ਆ ਦੇਖੋ ਲਿਖਿਆ ਉਹਨਾਂ ਨੇ, ਇਹ ਵੀ ਜ਼ਰੂਰੀ ਪੜ੍ਹਨਾ। ਕਹਿੰਦੇ ਜੀ ਸੋਲਾਂ ਸੌ ਮੀਟਰ ਦੀ candidate should complete one point six kilometre runs as per following time। ਸੋਲਾਂ ਸੌ ਮੀਟਰ ਦੀ ਭਾਈ ਦੌੜ ਹੋਣੀ ਤੁਹਾਡੀ, ਠੀਕ ਆ, ਵਿਦਇਨ ਸੱਤ ਮਿੰਟ ਦਾ ਟਾਈਮ ਆ ਤੁਹਾਡੇ ਕੋਲ ਇੱਕੀ ਸਾਲ ਦੇ ਲਈ। ਤੇ ਇੱਕੀ ਅੱਗੇ ਲਿਖਿਆ ਫੋਰ ਕੈਂਡੀਡੇਟ ਅਬਵ, ਜਿਹੜੇ ਇੱਕੀ ਸਾਲ ਤੋਂ ਅਬਵ ਨੇ ਉਹਨਾਂ ਲਈ ਸਾਢੇ ਸੱਤ ਮਿੰਟ ਨੇ, ਅੱਧੇ ਮਿੰਟ ਦਾ ਉਹਨਾਂ ਨੂੰ ਫਾਇਦਾ ਹੈਗਾ ਆ, ਠੀਕ ਆ। ਹੁਣ ਕਹਿੰਦੇ ਮੈਕਸਿਮਮ ਟਾਈਮ ਪੀਰੀਅਡ ਕੀ ਹੈ? ਦਸ ਮਿੰਟ, ਦਸ ਪੁਸ਼ਅਪਸ ਕਰਨੇ ਨੇ ਇੱਕ ਮਿੰਟ 'ਚ, ਦਸ ਸੈਟਅਪਸ ਕਰਨੇ ਨੇ, ਸਿਟਅਪਸ ਕਰਨੇ ਇੱਕ ਮਿੰਟ 'ਚ, ਵੀਹ ਸਕੁਆਟ ਲਾਉਣੀ ਵੀ ਇੱਕ ਮਿੰਟ 'ਚ। ਓਕੇ, ਤੇ ਤੁਹਾਨੂੰ ਵਿੱਚ ਦੋ ਦੋ ਮਿੰਟ ਦਾ ਬ੍ਰੇਕ ਮਿਲ ਜੇਗਾ, ਸਾਹ ਲੈਣ ਦਾ ਟਾਈਮ ਵੀ ਜ਼ਰੂਰ ਮਿਲੇਗਾ, ਠੀਕ ਆ। ਇਹ ਤੁਹਾਡਾ ਹੋਗਾ ਫਿਜ਼ੀਕਲ ਜਿਹੜਾ ਮਾਪਦੰਡ ਚੈੱਕ ਹੋਣਾ, ਤੁਹਾਡਾ ਟੈਸਟ ਕੀ ਹੋਣਾ ਆ।
ਮੈਡੀਕਲ ਐਗਜ਼ਾਮੀਨੇਸ਼ਨ ਤੁਹਾਨੂੰ ਪਤਾ ਹੀ ਹੈ ਜੀ, ਜੋ ਵੀ ਹੁੰਦਾ ਆ ਉਹ ਬਾਅਦ ਦੀ ਗੱਲ ਆ, ਠੀਕ ਆ। ਪਹਿਲਾਂ ਟੈਸਟ ਪਾਸ ਕਰਦੇ ਆ। ਬਾਕੀ ਹੋਰ ਇੰਪੋਰਟੈਂਟ ਗੱਲ ਦੇਖਦੇ ਆ, ਕੋਈ ਦੱਸਣ ਵਾਲੀ ਹੈ ਤਾਂ ਮੈਂ ਜ਼ਰੂਰ ਸ਼ੇਅਰ ਕਰਨੀ ਚਾਹੂੰਗਾ, ਤਾਂ ਕਿ ਤੁਹਾਡੇ ਨਾਲ ਰਹਿ ਨਾ ਜਾਏ ਕੋਈ। ਹਾਂ, ਇੱਕ ਨਾ ਇਹ ਦੇਖੋ, ਸਭ ਤੋਂ ਪਹਿਲਾਂ ਕਹਿੰਦੇ ਜਿਹੜੀ ਟੈਨਿਓਰ ਤੇ ਟ੍ਰੇਨਿੰਗ ਹੈਗੀ ਨਾ, enrolment shall be for initial ਵੀਹ ਸਾਲ ਵਾਸਤੇ ਤੁਹਾਡੀ ਹੋਣੀ ਆ। ਬਾਕੀ ਐਕਸਟੈਂਡਡ ਹੋ ਸਕਦੀ ਅਪ ਟੂ ਏਜ ਆਫ ਸਤਵੰਜਾ ਸਾਲ ਤੱਕ ਹੀ ਹੋ ਸਕਦੀ ਆ। ਅੱਗੇ ਤੁਹਾਨੂੰ ਪਤਾ ਹੀ ਹੈ ਜੀ, ਜਿਵੇਂ ਤੁਹਾਡੇ ਟੈਸਟ ਵਗੈਰਾ ਹੁੰਦੇ ਨੇ, ਟ੍ਰੇਨਿੰਗਸ ਹੁੰਦੀਆਂ ਨੇ, ਤੁਹਾਨੂੰ ਅੱਗੇ ਤਰੱਕੀ ਲੈਣੀ ਪੈਂਦੀ, ਪ੍ਰਮੋਸ਼ਨ ਲੈਣੀ ਪੈਂਦੀ ਹੈ, ਤਾਂ ਉਹ ਤੁਹਾਡੀ ਸਤਵੰਜਾ ਸਾਲ ਤੱਕ ਚੱਲ ਜਾਏਗੀ ਆਰਾਮ ਨਾਲ, ਠੀਕ ਆ। ਬਾਕੀ ਵੀਹ ਸਾਲ ਦੀ ਤੁਹਾਡੀ ਨੌਕਰੀ ਪੱਕੀ ਇਹਦੇ ਵਿੱਚ ਹੈਗੀ ਆ। ਅੱਗੇ ਕਹਿੰਦੇ ਜੀ, candidate will not be permitted to stay with their family during training period. Training ਦੇ ਦੌਰਾਨ ਤੁਸੀਂ ਆਪਣੇ ਘਰਦਿਆਂ ਨਹੀਂ ਰਹਿ ਸਕਦੇ, ਤੁਹਾਨੂੰ ਉੱਥੇ ਹੀ ਰਹਿਣਾ ਪਏਗਾ। ਬਾਕੀ ਪੇ ਅਲਾਉਂਸ ਕੀ ਹੈਗਾ? ਡਿਊਰਿੰਗ ਤੁਹਾਨੂੰ ਟ੍ਰੇਨਿੰਗ ਤੁਹਾਨੂੰ ਚੌਦਾਂ ਹਜ਼ਾਰ ਛੇ ਸੌ ਰੁਪਏ ਮਿਲੇਗਾ ਪਰ ਮੰਥ, ਠੀਕ ਆ। On completion of training, starting gross enrolment minimum scale ਤੁਹਾਡਾ ਕੀ ਰਹੇਗਾ? ਛੱਬੀ ਹਜ਼ਾਰ ਨੌ ਸੌ ਤਨਖਾਹ ਮਿਲੇਗੀ। ਬਾਕੀ ਅਲਾਉਂਸ ਵਗੈਰਾ ਸਭ ਜਿਹੜੇ ਤੁਹਾਨੂੰ ਮਿਲਣਗੇ, ਠੀਕ ਹੈ ਜੀ। ਹੋਰ ਤੁਹਾਡਾ ਕੀ ਹੈਗਾ ਆ ਆਪਣੇ ਦੇਖੋ ਆ, ਬਾਕੀ ਪਰਕਸ ਵਗੈਰਾ ਤੁਹਾਡਾ ਜਿਵੇਂ ਸੀ ਐਸ ਡੀ ਦਾ ਤੁਹਾਨੂੰ ਫੈਸਿਲਿਟੀਆਂ ਮਿਲਣਗੀਆਂ, ਠੀਕ ਹੈ। ਫਿਰ ਤੁਹਾਡਾ ਬੀਮਾ ਵਗੈਰਾ ਹੋਏਗਾ, ਇੰਸ਼ੋਰੈਂਸ ਕਵਰ ਹੋਏਗਾ ਵਗੈਰਾ ਵਗੈਰਾ, ਬਸ ਇਹੀ ਚੀਜ਼ਾਂ ਹੋਣਗੀਆਂ। ਬਾਕੀ ਤੁਸੀਂ ਐਗਜ਼ਾਮ ਜ਼ਰੂਰ ਫਿਲ ਕਰੋ, ਇਹ ਜਿਹੜਾ ਟੈਸਟ ਜ਼ਰੂਰ ਫਿਲ ਕਰੋ, ਠੀਕ ਹੈ। ਜੇਕਰ ਤੁਸੀਂ ਆਪਣੇ ਹੋ ਐਲੀਜੀਬਲ ਇਸ ਦੇ ਲਈ, ਤਾਂ ਤੁਹਾਡੇ ਇੰਟਰਸਟ ਵੀ ਹੈਗਾ ਤੇ ਜ਼ਰੂਰ ਫਿਲ ਕਰੋ। ਬਾਕੀ ਹੋਰ ਤੁਹਾਡਾ ਕੋਈ ਸਵਾਲ ਜਵਾਬ ਹੋਵੇ ਤਾਂ ਜ਼ਰੂਰ ਕਮੈਂਟ ਕਰਿਓ, ਮੈਂ ਪੂਰੀ ਹੈਲਪ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਾਂਗਾ, ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗਾ। ਬਾਕੀ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਅੱਛਾ ਮੌਕਾ, ਇੱਕ ਵਧੀਆ ਚੀਜ਼ ਹੈਗੀ ਆ ਸਭ ਲਈ, ਤਾਂ ਕਿ ਉਹ ਆਪਣਾ ਆਪਣਾ ਸੁਪਨਾ ਪੂਰਾ ਕਰ ਸਕਣ। ਏਅਰ ਫੋਰਸ ਵਿੱਚ ਜਾਣਾ ਇਹ ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ, ਠੀਕ ਆ। ਖਾਸ ਕਰ ਅਸੀਂ ਪੰਜਾਬੀ ਬਹੁਤ ਜ਼ਿਆਦਾ ਪਸੰਦ ਕਰਦੇ ਹਾਂ ਡਿਫੈਂਸ ਨੂੰ, ਠੀਕ ਆ ਜੀ। ਸੋ ਵੀਡੀਓ ਅੱਛੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਬਾਕੀ ਨਾ ਜੀ ਚੈਨਲ ਨੂੰ ਸ਼ੇਅਰ ਕਰ ਦਿਓ। ਤੁਹਾਨੂੰ ਪਤਾ ਹੈ ਕਿ ਡੇਲੀ ਬੇਸਿਸ ਤੇ ਵੀਡੀਓ ਜ਼ਰੂਰ ਆਉਂਦੀਆਂ ਰਹਿੰਦੀਆਂ ਨੇ, ਚਾਰ ਚਾਰ ਪੰਜ ਪੰਜ ਵੀਡੀਓ ਆਉਂਦੀਆਂ ਨੇ, ਚਾਹੇ ਕੋਈ ਇੱਕ ਵੈਕੈਂਸੀ ਹੋਵੇ, ਚਾਹੇ ਦਸ, ਚਾਹੇ ਸੌ। ਬਾਕੀ ਦੋ ਤਿੰਨ ਦਿਨ ਤੋਂ ਤਬੀਅਤ ਖਰਾਬ ਸੀਗੀ ਕਾਫੀ ਜ਼ਿਆਦਾ, ਤਾਂ ਮਾਫੀ ਚਾਹੁੰਦੇ ਉਸ ਲਈ ਤੁਹਾਡੇ ਤੱਕ ਜਾਣਕਾਰੀ ਨਹੀਂ ਕੋਈ ਪਹੁੰਚਾ ਪਾਏ, ਬਟ ਹੁਣ ਫੇਰ ਅੱਗੇ ਰੈਗੂਲਰ ਕੰਮ ਇਵੇਂ ਹੀ ਚੱਲਦਾ ਰਹੇਗਾ। ਤੁਸੀਂ ਬਸ ਆਪਣੀ ਸਪੋਰਟ ਤੇ ਪਿਆਰ ਬਣਾਈ ਰੱਖਿਓ। Keep subscribe, keep sharing, thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ, ਚੜ੍ਹਦੀ ਕਲਾ ਰੱਖੇ।